white house ਜਿੱਥੇ ਦੁਨੀਆ ਦੇ ਬੜੇ ਬੜੇ ਫੈਸਲੇ ਲਏ ਜਾਂਦੇ, ਜਿੱਥੇ ਡੋਨਾਲਡ ਟਰੰਪ ਬਹਿ ਕੇ ਕਹਿ ਲਓ ਕਿ ਕਈ ਬੜੀ ਬੜੀ ਜੰਗਾਂ ਨੂੰ ਰੋਕਣ ਦੇ ਦਾਅਵੇ ਕਰਦੇ ਨੇ, ਕਈ ਕਹਿ ਲਓ ਕਿ ਬੜੇ ਅਹਿਮ ਫੈਸਲੇ ਲਏ ਜਾਂਦੇ ਨੇ, ਕਾਫੀ ਸਿਕਿਉਰਿਟੀ ਹੁੰਦੀ ਹੈ, ਉਸ ਦੇ ਆਸੇ-ਪਾਸੇ ਹਮਲਾ ਹੋ ਜਾਂਦਾ ਹੈ, ਫਾਇਰਿੰਗ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋ ਕਹਿ ਲਓ ਕਿ ਜੋ ਨੈਸ਼ਨਲ ਗਾਰਡਸ ਹੁੰਦੇ ਨੇ ਉਹ ਜ਼ਖਮੀ ਹੋ ਜਾਂਦੇ ਨੇ, ਜਿਸ ਦੇ ਵਿੱਚੋਂ ਇੱਕ ਦੀ ਮੌਤ ਹੋਣ ਦੀ ਖਬਰ ਵੀ ਹੁਣ ਸਾਹਮਣੇ ਆ ਗਈ ਹੈ ਅਤੇ ਜੋ ਦੋ- ਫੜਿਆ ਗਿਆ ਦੋਸ਼ੀ ਉਹ ਅਫਗਾਨਿਸਤਾਨ ਦਾ ਸੀ, ਜਿਸ ਤੋਂ ਬਾਅਦ ਹੁਣ ਜੋ ਅਫਗਾਨਿਸਤਾਨ ਦਾ ਇਹ ਵਿਅਕਤੀ ਫੜਿਆ ਗਿਆ ਹਮਲੇ ਵਾਲਾ, ਜਿਸ ਤੋਂ ਬਾਅਦ ਅਮਰੀਕਾ ਦੇ ਵੱਲੋਂ ਹੁਣ ਕਾਫੀ ਵੱਡੇ ਐਲਾਨ ਕੀਤੇ ਗਏ ਨੇ, ਕਾਫੀ ਕਹਿ ਲਓ ਕਿ ਸਖਤੀ ਕੀਤੀ ਗਈ ਹੈ ਤੇ ਕਾਫੀ ਕਹਿ ਲਓ ਕਿ ਹੁਣ ਹੋਰ ਅੱਗੇ ਕਹਿ ਲਓ ਕਿ ਉਹਨਾਂ ਨੇ ਕਿਹਾ ਕਿ ਹੁਣ ਕਈ ਦੇਸ਼ਾਂ ਤੇ ਪਾਬੰਦੀ ਲੱਗਣਗੀਆਂ, ਕਿਹੀ ਜਿਹੀਆਂ ਕਾਰਵਾਈਆਂ ਅੱਗੇ ਹੋਣਗੀਆਂ, ਕਿਵੇਂ ਇਹ ਸਾਰਾ ਕਹਿ ਲਓ ਕਿ ਮਾਮਲਾ ਸਾਹਮਣੇ ਨਿਕਲ ਕੇ ਆਇਆ, ਕੀ ਖਬਰਾਂ ਨੇ, ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਬਿਲਕੁਲ, ਬੇਹੱਦ ਸ਼ਰਮਨਾਕ ਤੇ ਖੌਫਨਾਕ ਇਹ ਵਰਤਾਰਾ ਜਿਹੜਾ ਹੈਗਾ ਵਾਈਟ ਹਾਊਸ ਦੇ ਆਲੇ ਦੁਆਲੇ ਹੋਇਆ, ਜਿਹਦੇ ਵਿੱਚ ਕੀ ਹੁੰਦਾ ਵੀ ਗੋਲੀ ਚੱਲਦੀ ਹੈ, ਗੋਲੀ ਦੇ ਵਿੱਚ ਦੋ ਨੈਸ਼ਨਲ ਗਾਰਡ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਆ। ਤੇ ਜਿਵੇਂ ਤੁਸੀਂ ਕਿਹਾ ਕਿ ਵਾਈਟ ਹਾਊਸ ਉਹ ਜਗ੍ਹਾ ਹੈ ਜਿਹਦਾ ਦੁਨੀਆ ਦਾ ਹੱਬ ਮੰਨ ਸਕਦੇ ਆ, ਜਿੱਥੇ ਦੁਨੀਆ ਦਾ ਸਭ ਤੋਂ ਪਾਵਰਫੁਲ ਇਨਸਾਨ ਡੋਨਲਡ ਟਰੰਪ ਬੈਠ ਕੇ ਫੈਸਲੇ ਕਰਦਾ ਦੁਨੀਆ ਦੇ ਅਤੇ ਅਮਰੀਕਾ ਦੀਆਂ ਵੱਡੀਆਂ ਪਾਲਿਸੀਆਂ ਜਿਹੜੀਆਂ ਨੇ ਉਹ ਬਣਾਈਆਂ ਜਾਂਦੀਆਂ, ਜੰਗਾਂ ਰੋਕੀਆਂ ਜਾਂਦੀਆਂ, ਜਾਂ ਖਾਸ ਤੌਰ ਤੇ ਇਹ ਕਹਿ ਲਈਏ ਵੀ ਅਮਰੀਕਾ ਦੀ ਇੱਕੋ ਇੱਕ ਅਹਿਮ ਜਗ੍ਹਾ ਪਲੇਸ ਹੈ ਜਿੱਥੇ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਚਿੜੀ ਵੀ ਜਿਹੜੀ ਫਰ ਨਹੀਂ ਮਾਰ ਸਕਦੀ, ਉੱਥੇ ਇੰਨੀ ਜ਼ਿਆਦਾ ਸਿਕਿਉਰਿਟੀ ਹੁੰਦੀ ਹੈ। ਪਰ ਹੋਇਆ ਕੀ ਹੈ ਵੀ ਉੱਥੇ ਗੋਲੀ ਚੱਲ ਜਾਂਦੀ ਹੈ, ਨੈਸ਼ਨਲ ਗਾਰਡਸ ਜਿਹੜੇ ਨੇ ਉਹ ਦੋ ਜ਼ਖਮੀ ਹੁੰਦੇ ਆ, ਉਹਦੇ ਵਿੱਚੋਂ ਇੱਕ ਕੁੜੀ ਸੀ, ਉਹ ਕੁੜੀ ਦੀ ਮੌਤ ਹੋ ਗਈ ਹੈ ਤੇ ਦੂਸਰਾ ਜਿਹੜਾ ਨੈਸ਼ਨਲ ਗਾਰਡ ਹੈ ਉਹ ਵੀ ਇਸ ਵੇਲੇ ਕ੍ਰਿਟੀਕਲ ਹਾਲਾਤਾਂ ਦੇ ਵਿੱਚ ਦੱਸਿਆ ਜਾ ਰਿਹਾ। ਸੋ ਜਦੋਂ ਇਹ ਖਬਰ ਡੋਨਲਡ ਟਰੰਪ ਤੱਕ ਪਹੁੰਚਦੀ ਹੈ ਜਾਂ ਸਰਕਾਰ ਤੱਕ ਪਹੁੰਚਦੀ ਹੈ, ਦੋਸ਼ੀ ਦੀ ਪਛਾਣ ਹੁੰਦੀ ਹੈ ਕਿ ਇਹ ਭਾਈ ਅਫਗਾਨੀ ਹੈ, ਅਫਗਾਨਿਸਤਾਨ ਦੇ ਨਾਲ ਸੰਬੰਧਿਤ ਹੈ ਤੇ ਇਹਨੇ ਉਹ ਜਦੋਂ ਹਮਲਾ ਕੀਤਾ ਉਸ ਤੋਂ ਬਾਅਦ ਅੱਲਾਹੂ ਅਕਬਰ ਦਾ ਨਾਅਰਾ ਵੀ ਲਾਇਆ। ਸੋ ਦੇਖੋ ਰੱਬ ਦਾ ਨਾਮ ਕਿੱਥੇ ਵਰਤਿਆ ਜਾਂਦਾ, ਮਤਲਬ ਕੰਮ ਸਾਰੇ ਆਪ ਆਪਣੇ ਮਾੜੇ ਦਿਮਾਗਾਂ ਦੀ ਜਾਂ ਦਿਲਾਂ ਦੀ ਵਰਤੋਂ ਕਰਨੀ ਤੇ ਨਾਮ ਰੱਬ ਦੇ ਮੜ੍ਹ ਦੇਣਾ। ਸੋ ਇਹ ਇਹ ਧਰਮ ਜਿਹੜੇ ਨਹੀਂ ਸਿਖਾਉਂਦੇ, ਕਿਸੇ ਵੀ ਧਰਮ ਦੀ ਗ੍ਰੰਥ ਦੇ ਵਿੱਚ, ਕਿਸੇ ਧਾਰਮਿਕ ਗ੍ਰੰਥ ਦੇ ਵਿੱਚ ਇਹ ਨਹੀਂ ਲਿਖਿਆ ਵੀ ਤੁਸੀਂ ਬੇਦੋਸ਼ੀਆਂ ਨੂੰ ਮਾਰੋ ਤੇ ਉੱਥੇ ਮੇਰਾ ਨਾਂ ਲੈ ਦਿਓ ਤੇ ਤੁਹਾਨੂੰ ਲੈਜਿਟਮਾਈਜ਼ ਜਿਹੜਾ ਹੈਗਾ ਉਹ ਕਰ ਦਿੱਤਾ ਜਾਏਗਾ ਵੀ ਤੁਸੀਂ ਰੱਬ ਦੇ ਘਰ ਪ੍ਰਵਾਨ ਹੋ। ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਕਿਸੇ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੈਗਾ। ਸਿੱਖ ਧਰਮ ਦੀ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਕਦੇ ਵੀ ਬੇਕਸੂਰਾਂ ਦੇ ਉੱਤੇ ਕੋਈ ਵੀ, ਭਾਵੇਂ ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਪਹਿਲਾਂ ਮਿਸਲਾਂ ਜਾਂ ਫਿਰ ਪਹਿਲਾਂ ਗੁਰੂ ਕਾਲ ਦੇ ਵਿੱਚ ਕਦੇ ਵੀ ਕਿਸੇ ਬੇਦੋਸ਼ੇ ਨੂੰ ਜਿਹੜਾ ਹੈਗਾ ਉਹ ਨਹੀਂ ਜਿਹੜਾ ਖਤਮ ਕੀਤਾ ਗਿਆ। ਹਾਂ, ਜਿਨ੍ਹਾਂ ਨੇ ਕਸੂਰ ਕੀਤੇ ਸੀ ਤੇ ਉਹਨਾਂ ਨੂੰ ਜਿਹੜਾ ਹੈਗਾ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਂਦੀਆਂ ਨੇ, ਉਹ ਹੁਣ ਤੱਕ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ। ਪਰ ਬੇਕਸੂਰਾਂ ਨੂੰ ਮਾਰਨਾ, ਆਪਣੇ ਸਰੀਰ ਦੇ ਨਾਲ ਬੰਬ ਬੰਨੋ ਜੀ, ਸੁਸਾਈਡ ਬੰਬਰ ਬਣ ਜਾਓ ਜੀ, ਬੱਚੇ ਉਡਾ ਦਿਓ ਜੀ। ਕਰਾਚੀ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਬੱਚਿਆਂ ਦੇ ਸਕੂਲ ਦੇ ਵਿੱਚ ਜਾ ਕੇ ਉਹ ਸੁਸਾਈਡ ਬੰਬਰ ਨੇ ਜਿਹੜਾ ਹੈਗਾ ਉਹ ਕਿੰਨੇ ਬੱਚੇ, ਸੌ ਦੇ ਕਰੀਬ ਬੱਚਾ ਮਾਰ ਦਿੱਤਾ ਸੀ। ਕਦੇ ਯੂਨੀਵਰਸਿਟੀਆਂ ਦੇ ਵਿੱਚ ਜਾਓ, ਮਤਲਬ ਤੁਸੀਂ ਕਰ ਕੀ ਰਹੇ ਹੋ? ਨਾਮ ਰੱਬ ਦਾ ਤੇ ਕਰ ਆਪਣੇ ਮਾੜੇ ਕੰਮ ਰਹੇ ਹੋ ਤੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਦੂਸਰੀ ਦੁਨੀਆ ਦੇ ਵਿੱਚ ਜਾ ਕੇ ਉਹ ਸਾਰਾ ਐਸ਼ ਪ੍ਰਸਤੀ ਜਿਹੜੀ ਹੈਗੀ ਉਹ ਮਿਲ ਜਾਏਗੀ। ਸੋ ਇਹ ਮਤਲਬ ਕੁੱਲ ਮਿਲਾ ਕੇ ਫਿਰ ਇਹ ਕਿਹਾ ਜਾ ਸਕਦਾ ਨਾ ਵੀ ਨਾਮ ਤਾਂ ਰੱਬ ਦਾ ਹੈ, ਪਰ ਤੁਹਾਨੂੰ ਚਾਹੀਦੀ ਐਸ਼ ਪ੍ਰਸਤੀ ਹੈ ਜਿਹੜੀ ਦੁਨੀਆ ਦੂਸਰੀ ਦੇ ਵਿੱਚ ਜਾ ਕੇ ਤੁਸੀਂ ਲੱਭ ਰਹੇ ਹੋ। ਖੈਰ, ਆਪਾਂ ਮੁੜੀਏ ਇਸ ਘਟਨਾ ਵਾਲੇ ਪਾਸੇ ਨੂੰ। ਘਟਨਾ ਵਾਪਰ ਜਾਂਦੀ ਹੈ, ਡੋਨਲਡ ਟਰੰਪ ਇੱਕ ਟਵੀਟ ਕਰਦੇ ਨੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਫਗਾਨਿਸਤਾਨ ਦੇ ਨਾਲ ਉਹ ਸੰਬੰਧਿਤ ਸੀ, ਉਹਨੇ ਨਾਅਰਾ ਵੀ ਲਾਇਆ ਆਪਣਾ ਧਾਰਮਿਕ। ਤੇ ਹੁਣ ਕੀ ਕਿਹਾ ਡੋਨਲਡ ਟਰੰਪ, ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਦੇ ਨੇ ਉਹ, ਹਰ ਕੰਮ ਜਿਹੜਾ ਹੈਗਾ ਇਸ ਵੇਲੇ ਕਰ ਰਹੇ ਨੇ ਅਮਰੀਕਾ ਦੇ ਵਿੱਚ, ਦੁਨੀਆ ਵੇਖ ਰਹੀ ਹੈ ਕਿੰਨੇ ਟੈਕਸ ਜਿਹੜੇ ਲੱਗ ਰਹੇ ਨੇ, ਕਿੰਨੀਆਂ ਟੈਰਿਫਸ ਲਾਏ ਜਾ ਰਹੇ ਨੇ, ਕਈ ਮੁਲਕਾਂ ਦੇ ਨਾਲ ਦੁਸ਼ਮਣੀ ਪਾ ਬੈਠੇ ਨੇ, ਕਈਆਂ ਦੇ ਨਾਲ ਦੋਸਤੀ ਪਾ ਬੈਠੇ ਆ, ਕਈ ਜੰਗਾਂ ਰੋਕ ਦਿੱਤੀਆਂ ਤੇ ਕਈ ਲੱਗਣ ਦੀ ਤਿਆਰੀ ਦੇ ਵਿੱਚ ਨੇ। ਸੋ ਹੁਣ ਡੋਨਲਡ ਟਰੰਪ ਜਿਹੜੇ ਨੇ ਉਹ ਪਹਿਲਾਂ ਇਮੀਗ੍ਰੇਸ਼ਨ ਦੇ ਖਿਲਾਫ ਸੀ। ਤੁਹਾਨੂੰ ਪਤਾ ਕਿੰਨੀਆਂ ਵੱਡੀਆਂ ਪਾਲਿਸੀਆਂ ਬਣ ਗਈਆਂ, ਕਿੰਨੇ ਭਾਰਤੀ, ਕਿੰਨੇ ਹੋਰ ਦੇਸ਼ਾਂ ਦੇ ਲੋਕ ਹੱਥਕੜੀਆਂ ਲਾ ਲਾ ਕੇ ਜਿਹੜੇ ਨੇ ਉਹ ਉਹਨਾਂ ਦੇ ਮੁਲਕ ਭੇਜੇ ਜਾ ਰਹੇ ਆ। ਹਾਲਾਂਕਿ ਜਿਨ੍ਹਾਂ ਕੋਲ ਵਰਕ ਪਰਮਿਟ ਵੀ ਹੈ ਨੇ, ਉਹ ਦੂਸਰੀਆਂ ਸਟੇਟਾਂ 'ਚ ਵੀ ਜੇ ਫੜੇ ਜਾਣ ਤੇ ਉਹਨਾਂ ਨੂੰ ਵੀ ਕਹਿੰਦੇ ਵੀ ਤੁਸੀਂ ਗੈਰ ਕਾਨੂੰਨੀ ਹੋ, ਤੁਹਾਨੂੰ ਤਾਂ ਫਲਾਨੀ ਸਟੇਟ ਨੇ ਵਰਕ ਪਰਮਿਟ ਜਾਰੀ ਕੀਤਾ ਹੋਇਆ। ਸੋ ਮਤਲਬ ਇਸ ਤਰ੍ਹਾਂ ਦੀਆਂ ਸਖਤਾਈਆਂ ਦੇ ਵਿੱਚ ਇਹ ਘਟਨਾ ਵਾਪਰ ਜਾਣੀ ਤੇ ਹੁਣ ਡੋਨਲਡ ਟਰੰਪ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਭਾਈ ਜਿੰਨੇ ਵੀ ਅਫਗਾਨੀ, ਅਫਗਾਨਿਸਤਾਨ ਦੇ ਲੋਕ ਵੀਹ ਹਜ਼ਾਰ ਇੱਕੀ ਤੋਂ ਇੱਥੇ ਆਏ ਨੇ, ਉਹ ਸਾਰਿਆਂ ਦੀ ਅਜ਼ਾਇਲਮ ਦੁਬਾਰਾ ਚੈੱਕ ਕੀਤੀ ਜਾਵੇ, ਰਿਵਿਊ ਕੀਤੀ ਜਾਵੇ। ਈਵਨ ਕਿ ਜਿਹੜੇ ਸਿਟੀਜ਼ਨਸ਼ਿਪ ਲੈ ਚੁੱਕੇ ਅਫਗਾਨੀ ਨੇ, ਉਹਨਾਂ ਦੀ ਵੀ ਜਿਹੜੀਆਂ ਸਿਟੀਜ਼ਨਸ਼ਿਪ ਉਹ ਕਿੱਦਾਂ ਪ੍ਰੋਸੈਸ ਹੋਈਆਂ ਸੀ, ਕੀ ਗੱਲਬਾਤ ਸੀ, ਉਹ ਸਾਰਾ ਦੁਬਾਰਾ ਕਹਿੰਦੇ ਚੈੱਕ ਕਰੋ, ਡਾਟਾ ਕੱਢੋ ਇਹਨਾਂ ਦਾ ਕੌਣ ਕੌਣ ਹੈਗੇ ਆ। ਸੋ ਇਹ ਤਾਂ ਹੋਣਾ ਹੀ ਸੀ, ਹੈ ਨਾ। ਹੁਣ ਅਗਲੇ ਪਹਿਲਾਂ ਹੀ ਆਪਾਂ ਵੈਸਟਰਨ ਵਰਲਡ ਕਹੀਏ ਵੀ ਪਹਿਲਾਂ ਹੀ ਜਿਹੜਾ ਹੈਗਾ ਉਹ ਇਮੀਗ੍ਰੇਸ਼ਨ ਤੋਂ, ਇਲੀਗਲ ਇਮੀਗ੍ਰੇਸ਼ਨ ਤੋਂ ਜਿਹੜਾ ਹੈਗਾ ਉਹ ਤੰਗ ਆਇਆ ਹੋਇਆ ਤੇ ਉਹ ਕਹਿੰਦੇ ਨੇ ਵੀ ਜਲਦ ਤੋਂ ਜਲਦ ਆਪਾਂ ਇਹਦੇ ਤੋਂ ਛੁਟਕਾਰਾ ਪਾਈਏ ਤੇ ਆਪਣੇ ਲੋਕਾਂ ਨੂੰ ਖੁਸ਼ ਕਰਨ ਦਾ ਵੀ ਇੱਕ ਇਹਦੇ ਵਿੱਚ ਮਸਲਾ ਹੈਗਾ। ਜਿਵੇਂ ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਇਸ ਵੇਲੇ ਵੈਸਟ ਦਾ ਇੱਕੋ ਇੱਕ ਏਜੰਡਾ ਹੈ ਕਿ ਜੇਕਰ ਵੋਟ ਲੈਣੀ ਹੈ ਲੋਕਾਂ ਦੀ ਤਾਂ ਉਹਨਾਂ ਨੂੰ ਇਹ ਦਿਖਾਓ ਵੀ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਦਾ ਜਿਹੜਾ ਹੈਗਾ ਉਹ ਜੜ ਬਾਹਰੋਂ ਆਏ ਹੋਏ ਲੋਕ ਨੇ। ਹਾਲਾਂਕਿ ਇਹਨਾਂ ਦੀਆਂ ਪਾਲਿਸੀਆਂ ਦੇ ਨਾਲ ਹੀ ਇਹ ਲੋਕ ਬਾਹਰੋਂ ਆਉਂਦੇ ਨੇ, ਪਰ ਅੱਜ ਲੋਕਾਂ ਨੂੰ ਦਿਖਾਇਆ ਇਹ ਜਾ ਰਿਹਾ ਵੀ ਜੇ ਇਮੀਗ੍ਰੈਂਟਸ ਨਾ ਹੋਣ ਤੁਹਾਡੇ ਮੁਲਕ ਦੇ ਵਿੱਚ, ਬਾਹਰੋਂ ਆਏ ਹੋਏ ਲੋਕ ਨਾ ਹੋਣ, ਤਾਂ ਤੁਹਾਡੀਆਂ ਮੁਸ਼ਕਲਾਂ ਦੇ ਸਾਰੇ ਹੱਲ ਹੋ ਜਾਣ, ਤੁਸੀਂ ਵਧੀਆ ਜ਼ਿੰਦਗੀ ਜੀ ਸਕਦੇ ਹੋ। ਸੋ ਇਸ ਦੇ ਤਹਿਤ ਹੁਣ ਡੋਨਲਡ ਟਰੰਪ ਹੋਰੀ ਜਿਹੜੇ ਨੇ ਉਹ ਸਖਤ ਹੋਏ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਅਫਗਾਨੀਆਂ ਦਾ ਸਾਰਾ ਜਿਹੜਾ ਕੱਚਾ ਚਿੱਠਾ ਹੈਗਾ ਪਿਛਲਾ ਉਹ ਖੋਲ੍ਹਣਾ ਸ਼ੁਰੂ ਕਰ ਦਿੱਤਾ। ਸੋ ਇਹਦੇ ਨਾਲ ਨਾਲ ਹੁਣ ਹੋਰ ਜਿਹੜੀ ਵੱਡੀ ਗੱਲ ਹੈਗੀ ਆ, ਉਸ ਤੋਂ ਬਾਅਦ ਅਗਲਾ ਬਿਆਨ ਕੀ ਆਉਂਦਾ ਡੋਨਲਡ ਟਰੰਪ ਹੋਰਾਂ ਦਾ, ਉਹ ਕਹਿੰਦੇ ਆ ਕਿ ਅਸੀਂ ਜਿਸ ਤਰੀਕੇ ਨਾਲ ਸਾਡੇ ਇੱਥੇ ਹਮਲਾ ਹੋਇਆ ਤੇ ਅਸੀਂ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਥਰਡ ਵਰਲਡ ਕੰਟਰੀਜ਼ ਨੇ ਉਹਨਾਂ ਦੀ ਐਂਟਰੀ ਤੇ ਪਰਮਾਨੈਂਟ ਹੀ ਪਾਉਜ਼ ਲਾ ਦਈਏ। ਸੋ ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ ਕਿ ਜੇ permanent pause third world countries ਦੇ ਉੱਤੇ ਲੱਗ ਜਾਂਦਾ, ਉਹਦੇ ਵਿੱਚ ਇੰਡੀਆ ਵੀ ਆ ਜਾਂਦਾ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਇਹ ਨਾਲ ਨਾਲ ਦੇ ਮੁਲਕ ਜਿਹੜੇ ਨੇ ਉਹ ਸਾਰੇ ਹੀ ਆ ਜਾਣੇ ਉਹਦੇ ਵਿੱਚ ਜਿਹੜਾ ਥਰਡ ਵਰਲਡ ਹੈਗਾ। ਸੋ ਜੇ ਅਮਰੀਕਾ ਦੇ ਵਿੱਚ ਇਹਨਾਂ ਦੀ ਐਂਟਰੀ ਤੇ ਬੈਨ ਲੱਗ ਜਾਂਦਾ, ਇਹਨਾਂ ਨੂੰ ਟੂਰਿਸਟ ਵੀਜ਼ੇ ਬੰਦ ਕਰ ਦਿਓ, ਇਹਨਾਂ ਨੂੰ ਵਰਕ ਪਰਮਿਟ ਬੰਦ ਕਰ ਦਿਓ, ਇਹਨਾਂ ਦਾ ਆਉਣਾ ਬੰਦ ਕਰ ਦਿਓ, ਜਾਣਾ ਬੰਦ ਕਰ ਦਿਓ, ਸੋ ਇਹਦੇ ਉੱਤੇ ਬਹੁਤ ਵੱਡੀ ਜਿਹੜੀ ਹਲਚਲ ਹੈਗੀ ਆ ਫਿਰ ਉਹ ਮਚ ਜਾਏਗੀ। ਸੋ ਮਤਲਬ ਦੇਖੋ, ਆਪਣੇ ਲੋਕ ਆਪਣਾ ਰਸਤਾ ਆਪ ਹੀ ਖਰਾਬ ਕਰ ਰਹੇ ਨੇ। ਸਰਕਾਰਾਂ ਤਾਂ ਹੈ ਹੀ ਨੇ ਸਖਤ ਹੋਈਆਂ ਹੋਈਆਂ।
ਪਰ ਇਹ ਲੋਕ ਆਪਣਾ ਆਪ ਰਸਤਾ ਜਿਹੜਾ ਹੈਗਾ ਖਰਾਬ ਕਰ ਰਹੇ ਆ। ਇੱਕ ਪਾਸੇ ਉਸ ਅਫਗਾਨਿਸਤਾਨ ਦੀ ਗੱਲ ਹੈ, ਹੁਣ ਹੁਣ ਪਤਾ ਨਹੀਂ ਕੀ ਮਨਸ਼ਾ ਹੋਏਗਾ ਉਸ ਬੰਦੇ ਦਾ ਜਿਹੜਾ ਫੜਿਆ ਗਿਆ, ਉਹਨੂੰ ਹੁਣ ਸਜ਼ਾਵਾਂ, ਮਤਲਬ ਅਮਰੀਕਾ 'ਚ ਤਾਂ ਸ- ਜਿਹੜੀਆਂ ਸਜ਼ਾਵਾਂ ਵੀ ਬ- ਬੜੀਆਂ ਸਖਤ ਨੇ ਤੇ ਇਹਨੂੰ ਟੈਰਰਿਸਟ ਹਮਲਾ ਵੀ ਜਿਹੜਾ ਹੈਗਾ ਉਹਨਾਂ ਨੇ ਐਲਾਨ ਦਿੱਤਾ। ਸੋ ਹੁਣ ਉਸ ਅਫਗਾਨੀ ਦਾ ਕੀ ਬਣਨਾ, ਇਹ ਤਾਂ ਚਲੋ ਕੋਰਟ ਦੱਸੇਗੀ, ਪਰ ਇਹਦੇ ਨਾਲ ਜਿਹੜਾ ਇਫੈਕਟ ਪਿਆ ਉਹ ਅਫਗਾਨਿਸਤਾਨ ਤੇ ਅਮਰੀਕਾ ਦੇ ਰਿਸ਼ਤੇ ਜਿਹੜੇ ਨੇ ਉਹ ਹੋਰ ਮਤਲਬ ਧੁੰਦਲੇ ਹੋ ਗਏ ਆ। ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਵੀ ਨੋਕ ਝੋਕ ਚੱਲ ਰਹੀ ਸੀ ਕਿ ਸਾਨੂੰ ਸਾਡਾ ਏਅਰ ਬੇਸ ਦੇ ਦਿਓ। ਅਮਰੀਕਾ ਨੇ ਅਫਗਾਨਿਸਤਾਨ ਨੂੰ ਕਿਹਾ ਕਿ ਸਾਡਾ ਏਅਰ ਬੇਸ ਸਾਨੂੰ ਦਿਓ ਤੇ ਅਫਗਾਨਿਸਤਾਨ ਨੇ ਜਿਹੜਾ ਹੈਗਾ ਉਹ ਨਾ ਕਰ ਦਿੱਤੀ ਹੈ ਤੇ ਕਿਤੇ ਨਾ ਕਿਤੇ ਕਲੋਜ਼ ਜਾ ਰਿਹਾ ਭਾਰਤ ਦੇ ਅਫਗਾਨਿਸਤਾਨ। ਸੋ ਇਹ ਕਿਤੇ ਨਾ ਕਿਤੇ ਕੁਛ ਨਾ ਕੁਛ ਬਣਦਾ ਹੋਇਆ ਨਜ਼ਰ ਤਾਂ ਆਉਂਦਾ ਹੀ ਹੈ ਨਾ। ਪੱਲੜੇ ਜਿਹੜੇ ਨੇ ਉਹ ਬਦਲਦੇ ਰਹਿੰਦੇ ਆ। ਤਾਂ ਜਿਹੜੇ ਕਿਤੇ ਜਿਹੜੇ ਤਾਲਿਬਾਨ ਨੇ ਉਹ ਉਹਨਾਂ ਨੂੰ ਅਮਰੀਕਾ ਮੁਲਕ ਦੇ ਦਿੰਦਾ, ਸੌਂਪ ਦਿੰਦਾ। ਅਸ਼ਰ ਅਸ਼ਰਫ ਗਨੀ ਜਿਹੜੇ ਉਦੋਂ ਦੇ ਪ੍ਰਧਾਨ ਮੰਤਰੀ ਸੀ ਉਹ ਦੇਸ਼ ਛੱਡ ਕੇ ਫਰਾਰ ਹੋ ਜਾਂਦੇ ਆ ਤੇ ਸੋ ਉਸ ਵੇਲੇ ਤੋਂ ਲੈ ਕੇ ਤਾਲਿਬਾਨ ਰਾਜ ਕਰਦੇ ਆ ਰਹੇ ਆ ਅਫਗਾਨਿਸਤਾਨ ਦੇ ਵਿੱਚ। ਤੇ ਹੁਣ ਜਿਹੜੇ ਹਾਲਾਤ ਨੇ ਉਹ ਫਿਰ ਦੁਬਾਰਾ ਖਰਾਬ ਹੁੰਦੇ ਜਾਂਦੇ ਨੇ ਦੋਨਾਂ ਮੁਲਕਾਂ ਦੇ ਵਿੱਚ। ਸੋ ਦੇਖਣਾ ਹੋਏਗਾ ਆਉਂਦੇ ਸਮੇਂ ਦੇ ਵਿੱਚ ਇਸ ਘਟਨਾ ਦੇ ਨਾਲ ਕੀ ਵਰਤਾਰਾ ਹੁੰਦਾ ਹੈ। ਹਾਂ, ਇੱਥੇ ਇੱਕ ਗੱਲ ਹੋਰ ਕਰਨੀ ਬਣਦੀ ਹੈ, ਜੇ ਹੁਣ ਆਪਾਂ ਅਮਰੀਕਾ ਦੇ ਅੰਦਰੂਨੀ ਮਸਲਿਆਂ ਦੀ ਗੱਲ ਕਰੀਏ ਤਾਂ ਆਏ ਦਿਨ ਕੋਈ ਅਮਰੀਕੀ, ਕੋਈ ਸਿਰ ਫਿਰਿਆ ਅਮਰੀਕੀ ਜਿਹੜਾ ਹੈਗਾ ਉਹ ਗਨ ਲੈ ਕੇ ਕਿਸੇ ਸਕੂਲ 'ਚ ਵੜ ਜਾਂਦਾ ਹੈ, ਵੀਹ ਬੱਚਿਆਂ ਨੂੰ ਮਾਰ ਦਿੰਦਾ ਹੈ। ਕੋਈ ਕਿਤੇ ਕਲੱਬ 'ਚ ਵੜ ਜਾਂਦਾ, ਉੱਥੇ ਮਾਰ ਦਿੰਦਾ, ਕੋਈ ਚਰਚ ਦੇ ਵਿੱਚ ਵੜ ਜਾਂਦਾ, ਉੱਥੇ ਮਾਰ ਦਿੰਦਾ। ਸੋ ਉਹ ਘਟਨਾਵਾਂ ਦੇ ਬਾਰੇ ਘੱਟ ਸੋਚਿਆ ਜਾਂਦਾ ਤੇ ਇਹ ਜਿਹੋ- ਇਹੋ ਜਿਹੀ ਜਦੋਂ ਘਟਨਾ ਹੋਵੇ ਤਾਂ ਇਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲਿਆ ਜਾਂਦਾ। ਖੈਰ, ਉਹਨਾਂ ਦੇ ਸਿਕਿਉਰਿਟੀ ਦਾ ਮਸਲਾ ਹੈ, ਦੇਸ਼ ਦੀ ਸਿਕਿਉਰਿਟੀ ਦਾ, ਕਿ ਕੋਈ ਬਾਹਰੋਂ ਆ ਕੇ ਵਾਈਟ ਹਾਊਸ ਦੇ ਉੱਤੇ ਹਮਲਾ ਕਰਦਾ। ਸੋ ਇਹ ਬਹੁਤ ਵੱਡੀ ਘਟਨਾ ਵਾਪਰੀ ਹੈ ਤੇ ਇਸ ਤੋਂ ਬਾਅਦ ਹੁਣ ਸਖਤਾਈ ਹੋਣੀ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਗਈ ਹੈ, ਜੋ ਕਿ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਜੀ।
ਹਾਂ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਜਿਸ ਤਰੀਕੇ ਦੇ ਸਖਤ ਫੈਸਲੇ ਇਮੀਗ੍ਰੇਸ਼ਨ ਲੈ ਕੇ ਡੋਨਾਲਡ ਟਰੰਪ ਲਿੱਤੇ ਨੇ, ਇਸ ਘਟਨਾ ਤੋਂ ਬਾਅਦ ਹੁਣ ਉਹਨਾਂ ਵਿੱਚ ਵੀ ਵਾਧਾ ਹੁੰਦਾ ਦੇਖਿਆ ਜਾਵੇਗਾ। ਜਿਸ ਤਰੀਕੇ ਨਾਲ ਜਹਾਜ਼ ਭਰ ਭਰ ਕੇ ਉਹਨਾਂ ਨੇ ਵਾਪਸ ਭੇਜੇ ਨੇ ਦੇਸ਼ਾਂ ਦੇ ਵਿਚਕਾਰ, ਹੁਣ ਹੋਰ ਕਹਿ ਲਓ ਸਖਤਾਈ ਹੋਵੇਗੀ। ਤੇ ਕੁਝ ਅਜਿਹੀਆਂ ਘਟਨਾਵਾਂ ਦੇ ਕਰਕੇ, ਕੁਝ ਅਜਿਹੇ ਲੋਕਾਂ ਕਰਕੇ ਜੋ ਸਹੀ ਲੋਕ ਨੇ, ਜੋ ਵੱਡੀ ਇਨਵੈਸਟਮੈਂਟ ਕਰਕੇ ਜੋ ਆਪਣੇ ਚੰਗੇ ਭਵਿੱਖ ਵਾਸਤੇ ਪਾਉਂਦੇ ਨੇ, ਉਹਨਾਂ ਨੂੰ ਵੀ ਇਸਦਾ ਨੁਕਸਾਨ ਝੱਲਣਾ ਪੈ ਜਾਵੇਗਾ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ, ਜੋ ਸਾਨੂੰ ਦੇਖਦੇ ਨੇ, ਜੋ ਪਸੰਦ ਕਰਦੇ ਨੇ।